ਆ ਇਹਨੂੰ ਲੰਮਾ ਤੋਰ ਲਈ ਮਾੜਾ ਜਿਹਾ।
ਅੱਛਾ, ਲੈ ਜਾ ਲੰਮਾ। ਲੈ ਵੀ ਰਾਮਪੁਰਾ ਮੰਡੀ ਤੇ ਆ, ਸੌਰੀ, ਮੌੜ ਤੇ ਤੇ ਸਾਹਣ ਆਇਆ ਇੱਕ।
ਮੌੜ
ਦੱਸ ਰਿਹਾ, ਪਿੱਛੇ ਅਸੀਂ ਸਾਹ ਦੀ ਵੀਡੀਓ ਪਾਈ ਸੀ, ਕਈ ਭਾਸ਼ਾ ਦੇ ਵਿੱਚ ਇਹਨੂੰ ਝੋਟਾ ਵੀ ਕਹਿੰਦੇ ਨੇ, ਸੰਢਾ ਵੀ ਕਹਿ ਦਿੰਦੇ ਨੇ। ਤੇ ਆ ਮੋੜ ਦੇ, ਆ ਜਾ, ਕਰਦੇ ਆ ਗੱਲਬਾਤ ਤੇ ਦਿਖਾਉਂਦੇ ਆ ਬਾਈ। ਸੋਹਣਾ ਪਲਿਆ ਹੋਇਆ, ਪੁੱਛਦੇ ਆ ਕਿਹੜੀ ਨਸਲ ਹੈ ਤੇ ਕਿੰਨੀ ਉਮਰ ਹੈ, ਕਿੰਨੇ ਪੈਸੇ ਦਾ, ਸਾਰਾ ਕੁਝ ਬਾਈ ਨਾਲ ਡਿਟੇਲ ਪੁੱਛਦੇ ਆ। ਮੋਬਾਈਲ ਨੰਬਰ ਦੇਵਾਂਗੇ, ਸਾਰਾ ਕੁਝ ਵਿੱਚ ਵੀਡੀਓ ਤੇ ਪਾਵਾਂਗੇ ਆਪਾਂ, ਬਣੇ ਰਹੋ ਵੀਡੀਓ ਨਾਲ। ਰੁਕ ਜਾ ਬਾਈ, ਕਰਦੇ ਆ ਗੱਲਬਾਤ ਬਾਈ।
ਮਣੀ ਰੋਟੀ ਚੱਕੀ ਆਪਣੇ ਤੋਂ ਖੋਲੀ। ਸਤਿ ਸ੍ਰੀ ਅਕਾਲ ਬਈ।
ਤੇ ਕਿਹੜੇ ਪਿੰਡੋਂ ਆਏ ਹੋ?
ਮੈਂ ਸਰਖਾਨਾ ਵੀਰੇ।
ਮੈਂ ਸਰਕਾਨੇ ਤੋਂ। ਤੇ ਕਿੰਨੇ ਚਿਰ ਦਾ ਹੋ ਗਿਆ?
ਤਿੰਨ ਸਾਲ ਦਾ ਵੀਰੇ। ਦੋ ਦੋ ਕੁ ਪੂਰੇ ਮੋਰਾ।
ਤੇ ਇਹਦੀ ਨਸਲ ਮੋ ਮੋਹਰਾ ਮੋਹਰਾ ਤਿੰਨ ਸਾਲ ਦਾ।
ਹਾਂ
ਤੇ ਛੱਡਣ ਲੱਗ ਗਏ?
ਹਾਂ ਵੀਰੇ।
ਛੱਡ ਦਿਓ। ਤੇ ਹੁਣ ਵੇਚਣਾ ਕੀ ਭਾਅ ਭਾਂਤਾ ਮੰਗਦਾ?
ਹਾਂ ਹਾਂ। ਦੋ ਲੱਖ
ਦੋ ਲੱਖ। ਦੇਣ ਲੈਣ ਮੌਕੇ ਤੇ ਕਰ ਦੇਂਗੇ।
ਦੇਣ ਲੈ ਮੌਕੇ ਤੇ ਹੋ ਜਾਏਗਾ।
ਤੇ ਮੋਬਾਈਲ ਨੰਬਰ ਬੋਲ ਦੇ, ਬੋਲ ਦੇ, ਬੋਲ।
ਉਨਾਸੀ ਸੱਤ ਸੌ ਬੱਤੀ ਉਨਾਸੀ ਤਿੰਨ ਸੌ ਛਿਆਹਠ।
ਨਹੀਂ, ਬੱਚਾ ਕਿਹਦਾ ਹੈਗਾ ਮੋਹਰਾ?
ਅਰਜਨ ਕੁੰਗੜ ਦਾ, ਅਰਜਨ ਕੁੰਗੜ ਹਰਿਆਣੇ ਦਾ।
ਆ ਅਰਜਨ ਕੁਮਾਰ, ਹਰਿਆਣੇ ਦਾ ਸਾਹਣਾ ਉਹ।
ਹਾਂ, ਇਹਦੀ ਮਾਂ ਦੇ ਚੌਵੀ ਪਲੱਸ ਆ ਦੁੱਧ ਦੀ ਮਾਂ ਥੱਲੇ।
ਅੱਛਾ ਜੀ, ਧੰਨਵਾਦ।
ਹਾਂ ਠੀਕ।
ਠੀਕ ਹੈ। ਮੌੜ ਮੰਡੀ ਤੇ ਸਾਹਣ ਆਇਆ ਵਿਕਣਾ, ਝੋਟਾ ਵੀ ਕਹਿ ਦਿੰਦਾ। ਇੱਕ ਵਾਰੀ ਮੈਂ ਪਹਿਲਾਂ ਵੀਡੀਓ ਬਣਾਈ ਸੀ, ਬਾਈ ਕਹਿੰਦੇ ਵੀ ਜਾਂ ਸਾਹਣ ਨਹੀਂ ਹੁੰਦਾ, ਝੋਟਾ ਹੁੰਦਾ। ਤੇ ਸਾਹਣ ਵੀ ਕਹਿ ਦਿੰਦੇ ਆ, ਸੰਢਾ ਵੀ ਕਹਿ ਦਿੰਦੇ ਤੇ ਝੋਟਾ ਵੀ ਕਹਿ ਦਿੰਦੇ ਆ। ਮੋਹਰਾ ਨਸਲ ਦਾ। ਪੁੱਛਦੇ ਆ ਬਾਈ ਤੋਂ। ਲੈ ਵੀਰੇ, ਦੱਸ ਦੇ ਡਿਟੇਲ, ਕਿੰਨੇ ਦਾ ਵੇਚੇਗਾ?
ਵੱਡੇ ਭਾਈ ਦੋ ਲੱਖ ਦਾ ਹੈ।
ਦੋ ਲੱਖ ਦਾ।
ਹਾਂਜੀ।
ਜੇ ਕਿਸੇ ਨੇ ਘਰੇ ਰੱਖਣਾ ਤਾਂ ਤੂੰ ਕਹਿੰਦਾ ਸੀ ਵੀ ਆਪਾਂ ਛੋੜ ਪੰਜਾਹ ਹਜ਼ਾਰ।
ਜ਼ਿਮੀਂਦਾਰ ਖਾਤਰ ਪੰਜਾਹ ਹਜ਼ਾਰ ਰੁਪਏ ਛੋਟ ਹੈ।
ਧੰਨਵਾਦ। ਤੇ ਕਿਹੜੀ ਨਸਲ ਹੈ?
ਪਾਲਣ ਵਾਲੇ ਖਾਤਰ, ਪਾਲਣ ਵਾਲੇ ਖਾਤਰ।
ਮੋਹਰਾ, ਪਿਓਰ ਮੋਹਰਾ ਦਾ।
ਮੋਹਰਾ ਨਸਲ ਦਾ ਜੀ, ਮੋਹਰਾ ਦਾ ਜੀ ਜਮਾ।
ਤੇ ਕਿੰਨੀ ਉਮਰ ਹੋ ਗਈ ਇਹਦੀ?
ਇਹ ਉਮਰ ਹੈਗੀ ਬਾਈ ਜੀ ਦੀ ਸਾਢੇ ਤਿੰਨ ਸਾਲ ਦੀ।
ਸਾਢੇ ਤਿੰਨ ਸਾਲ।
ਹਾਂਜੀ।
ਤੇ ਛੱਡਦਾ ਮੱਝ ਤੇ ਤਿਆਰ ਹੈ?
ਛੱਡਦਾ ਜੀ, ਛੱਡਦਾ ਜੀ, ਛੱਡਦਾ ਜੀ ਪੂਰਾ। ਤੇ ਮਈਆਂ ਵੱਲ ਪਾ ਦੇ, ਸੱਤ ਸੱਤਰ ਮਈਆਂ ਲਵਾ ਕੇ ਤੋਂ ਸੱਤਰ ਪੂਰੀਆਂ, ਪੂਰੀ ਰੇਟ ਕੋਈ ਮੈਂ ਮੁੜ ਕੇ ਲਈ ਦੁਬਾਰੇ।
ਅੱਛਾ, ਵਧੀਆ ਜਾਂਦੀ ਵੀ ਰਿਜ਼ਲਟ ਵਧੀਆ। ਮੋਬਾਈਲ ਨੰਬਰ ਬੋਲ ਦੇ, ਮੋਬਾਈਲ ਨੰਬਰ ਬੋਲ ਦੇ।
ਸਾਰੇ ਗੱਭਣਾ ਮਈਆਂ।
ਅਠਾਨਵੇਂ ਸੱਤ ਸੌ ਤੇ ਗਾਂ ਜ਼ੀਰੋ ਬਾਰਾਂ ਤੇਰਾਂ।
ਤਿਰਾਸੀ ਜ਼ੀਰੋ ਬਾਰਾਂ ਤੇਰਾਂ।
ਧੰਨਵਾਦ।
ਝੋਟਾ ਤੇ ਘੋੜਾ ਕਲਨਾ ਹਰੇਕ ਬੰਦਾ ਨਹੀਂ ਲਾਉਂਦਾ।
ਪੁੱਛਦੇ ਆ ਬਾਈਆਂ ਨੂੰ ਕੀ ਭਾਅ। ਇੱਕ ਮਿੰਟ, ਮੋੜ ਮਾੜਾ ਜਿਹਾ, ਮੋੜ ਦਾ ਮੋੜ ਦਾ ਸਾਰਾ ਕੁਝ ਦੱਸ ਦੇ। ਸਤਿ ਸ੍ਰੀ ਅਕਾਲ ਬਾਈ। ਸਤਿ ਸ੍ਰੀ ਅਕਾਲ ਬਾਈ, ਕਿਹੜਾ ਪਿੰਡ ਹੈ?
ਸਤਿ ਸ਼੍ਰੀ ਅਕਾਲ ਬਾਈ ਜੀ। ਪਿੰਡ ਪੱਕੋ ਕਲਾਂ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਬਰਨਾਲਾ।
ਹਾਂਜੀ, ਤੇ ਸਾਢੇ ਤਿੰਨ ਸਾਲ ਉਮਰ ਹੈ ਬਾਈ ਇਹ ਕੱਟੇ ਦੀ।
ਅੱਛਾ,
ਬਸ ਐਂ ਰੱਖ ਲਾ।
ਹਾਂ, ਕਿੰਨੀ ਉਮਰ ਹੈ?
ਸਾਢੇ ਤਿੰਨ ਸਾਲ ਆ ਬਾਈ।
ਖੜ ਜੀ, ਇਹਦੇ ਕੱਟ ਦੇ।
ਸਾਢੇ ਤਿੰਨ ਸਾਲ। ਦੱਸ ਦੋ, ਕੋਈ ਲਾ ਲਓ, ਲਾ ਲਾ ਹੱਥ ਲਾ ਲਓ।
ਬਸ ਇੱਕੋ ਹੀ ਗੱਲ ਆ।
ਅੱਛਾ, ਇਹ ਹੁਣ ਵੇਚਣ ਲਿਆਏ ਹੋ ਕਿ ਸੋਹ ਦੀ ਲਿਆਏ ਹੋ?
ਅੱਸੀ ਪਰਸੈਂਟ ਗੇੜਾ, ਵੀਹ ਪਰਸੈਂਟ ਸੇਲ।
ਜੇ ਸੇਲ ਹੋਵੇ ਤਾਂ ਭਲਾ ਕਿੰਨੇ ਦੀ ਕਰੋਗੇ?
ਦੋ ਲੱਖ ਰੁਪਇਆ ਦੇਣ ਲੈਣਾ।
ਦੋ ਲੱਖ।
ਹਾਂਜੀ।
ਕਿੰਨੀ ਉਮਰ ਹੋ ਗਈ ਇਹਦੀ?
ਸਾਢੇ ਤਿੰਨ ਸਾਲ।
ਸਾਢੇ ਤਿੰਨ ਸਾਲ ਦੀ।
ਹੂੰ, ਬਸ ਓਏ।
ਤੇ ਨਸਲ ਨੁਸਲ ਕਿਹੜੀ ਹੈ, ਦੱਸ ਦਿਓ ਫਿਰ।
ਨਸਲ ਨੂਸਲ ਦਾ ਕੋਈ ਐਵੇਂ ਝੂਠ ਦਾ ਦੇਖ, ਉਹ ਤਾਂ ਵਪਾਰੀਆਂ ਜੇ ਕੋਲੇ ਹੁੰਦੇ ਆ ਹਨਾ, ਆਪਣੇ ਕੋਲੇ ਕੋਈ ਨਹੀਂ।
ਹਾਂ, ਪਤਾ ਨਹੀਂ ਹੈਗਾ।
ਵੀਹ ਸਾਲ ਹੋ ਗਏ, ਠੀਕ ਆ। ਇਹਦੀ ਮਾਂ ਦਾ ਬੈੱਡ ਸੋਲਾਂ ਲੀਟਰ ਦੁੱਧ, ਠੀਕ ਆ। ਅਗਲਾ ਚਾਹੇ ਦਸ ਦਿਨ ਚੋਈ ਜਾਵੇ। ਹਾਂ, ਛਿਆਸੀ ਨੌ ਨੜਿੰਨਵੇਂ ਬਾਰਾਂ ਦੋ ਸੌ ਬਾਈ, ਪੱਖੋ ਕਲਾਂ।
ਆ ਕਿਹੜੀ ਬਰਨਾਲੇ?
ਹਾਂ, ਚੌ ਪੱਖੋ।